ਤੁਹਾਡੇ ਤੇ ਇਲਜ਼ਾਮ ਲਗਾ ਦਿੱਤਾ ਗਿਆ ਕਿ ਹਨਾ ਕਾਂਗਰਸ ਵਿਰੋਧੀ ਨੀਤੀਆਂ ਨੇ ਜਿਹੜੀਆਂ ਅਪਣਾਈਆਂ ਗਈਆਂ ਤੇ ਇਹ ਕਹਿ ਕੇ ਤੁਹਾਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਂਦਾ।
ਇਹ ਪਾਰਟੀ ਵਿਰੋਧੀ ਨੀਤੀਆਂ ਨਹੀਂ, ਇਹ ਪਾਰਟੀ ਵਿਰੋਧੀ ਨੀਤੀ ਤਾਂ ਮਤਲਬ ਇਹ ਉਹਦੀ ਮਾਨਸਿਕਤਾ ਹੈ ਕਾਂਗਰਸ ਦੇ ਪ੍ਰਧਾਨ ਦੀ ਕਿ ਉਹਨੂੰ ਇਹ ਆਪਦੇ ਸਿੱਖੀ ਦੇ ਸਿਧਾਂਤ ਹੀ ਪਾਰਟੀ ਵਿਰੋਧੀ ਲੱਗਣ ਲੱਗ ਗਏ।
ਜੀ।
ਪੰਥ ਦੀ ਗੱਲ ਕਰਨਾ, ਕੇਸਰੀ ਨਿਸ਼ਾਨ ਸਾਹਿਬ ਚੱਕਣਾ ਇੱਕ ਛੋਟੀ ਸੋਚ ਵਾਲੇ ਪ੍ਰਧਾਨ ਨੂੰ, ਰਾਜੇ ਵੜਿੰਗ ਨੂੰ ਨਹੀਂ ਗਵਾਰਾ ਹੋਇਆ, ਤਾਂ ਇਹਦੇ 'ਚ ਕਸੂਰ ਉਹਦਾ ਹੈ। ਉਹਦੇ ਪਾਲਣ ਪੋਸ਼ਣ ਤੇ ਵਿੱਚ ਕਮੀ ਰਹਿ ਗਈ ਹੋਣੀ ਆ। ਇੱਕ ਨੌਜਵਾਨ ਆਇਆ ਪੱਗ ਬੰਨਣ, ਉਹਨੂੰ ਪੁੱਛਿਆ ਗਿਆ ਕਿ ਕਿਹੜਾ ਕਲਰ, ਤਾਂ ਉਹਨੇ ਕੇਸਰੀ ਨਿਸ਼ਾਨ ਸਾਹਿਬ, ਕੇਸਰੀ ਕਲਰ ਚੱਕ ਲਿਆ ਪੱਗ ਦਾ, ਦਸਤਾਰ ਦਾ। ਤਾਂ ਫਿਰ ਰਾਹੁਲ ਗਾਂਧੀ ਨੇ ਪੁੱਛਿਆ ਵੀ ਯਹੀ ਕਿਉਂ, ਤੇ ਕੋਲੇ ਇਹ ਛੋਟੀ ਸੋਚ ਵਾਲਾ ਪ੍ਰਧਾਨ ਖੜਾ ਸੀ, ਉਹਨੂੰ ਕਹਿੰਦਾ ਜੂਹੀ ਸਰ ਬਸ ਕੇਸਰੀ ਹੀ ਕਿਉਂ, ਕਹਿੰਦਾ ਜੂਹੀ ਸਰ। ਉਹ ਮੂਰਖਾ, ਇੱਕ ਦੱਸ ਉਹਨੂੰ ਵੀ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਸਾਂਝੀਵਾਲਤਾ ਦਾ ਸੁਨੇਹਾ ਦਿੰਦਾ, ਇਹ ਮੁਲਕ ਨੂੰ ਆਜ਼ਾਦ ਕਰਾਉਣ ਵਾਲਿਆਂ ਦਾ, ਮੁਲਕ ਨੂੰ ਫਰੰਗੀਆਂ ਤੋਂ ਅਬਦਾਲੀਆਂ ਨੂੰ ਭਜਾਉਣ ਵਾਲਿਆਂ ਦਾ ਰੰਗ ਹੈ ਇਹ। ਦੱਸੇ ਤਾਂ ਤਾਂ ਜੇ ਉਸ ਰੰਗ ਨਾਲ ਪਿਆਰ ਹੋਵੇ, ਉਸ ਕੌਮ ਨਾਲ ਪਿਆਰ ਹੋਵੇ।
ਤੇ ਹੁਣ ਕੀ ਲੱਗਦਾ ਕਿ ਜਿਹੜੇ ਲੋਕ ਨੇ ਉਹ ਰਾਜਾ ਵੜਿੰਗ ਤੇ ਭਰੋਸਾ ਕਰਨਗੇ?
ਮੰਜੀ ਠੋਕ ਕੇ ਭੇਜਾਂਗੇ, ਦੇਖੀ ਜਾਏ ਤੁਸੀਂ। ਮੇਰੀ ਲੀਡਰਸ਼ਿਪ ਨੂੰ ਦੁਬਾਰਾ ਦਰਖਾਸਤ ਆ ਕਿ ਐਸੀ ਚਪੇੜ ਮਾਰ ਕੇ ਭੇਜੋ ਇਹਦੇ, ਤਾਂ ਕਿ ਪਤਾ ਲੱਗੇ ਕਿ ਦੂਜਿਆਂ ਦੇ ਹੱਕ ਦੇ ਉੱਤੇ ਡਾਕਾ ਮਾਰਨ ਦਾ ਨਤੀਜਾ ਕੀ ਹੁੰਦਾ।
ਇਹਨਾਂ ਦਾ ਵਿਰੋਧ ਆ ਜਿਹੜਾ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਹੁੰਦਾ ਕਿ ਸਿੱਖ ਵਿਰੋਧੀ ਨੀਤੀਆਂ ਨੇ ਰਾਜਾ ਵੜਿੰਗ ਦੀਆਂ।
ਉਹਨੂੰ ਮਾਂ ਕਹਿਣਾ ਜਿਹਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ, ਉਹਨੂੰ ਮਾਂ ਕਹਿਣਾ, ਉਹ ਮਾਂ ਹੋ ਸਕਦੀ ਕਿਸੇ ਦੀ? ਉਹਨੂੰ ਤਾਂ ਉਹਦੇ ਪੁੱਤਾਂ ਨੂੰ ਨਹੀਂ ਮਾਂ ਕਹਿਣਾ ਚਾਹੀਦਾ। ਕਿਹੜੇ ਵੇਲੇ ਕਮਲਨਾਥ ਨੂੰ ਕਲੀਨ ਚਿੱਟ ਦੇਣ ਵਾਲਾ ਕੌਣ ਆ ਤੂੰ? ਕਹਿੰਦਾ ਜੀ ਕਮਲਨਾਥ ਨੇ ਕੋਈ ਗੁਨਾਹ ਨਹੀਂ ਕੀਤਾ। ਤੁਸੀਂ ਪੰਜੇ ਨੂੰ, ਪੰਜੇ ਦੀ ਤੁਲਨਾ ਗੁਰੂ ਨਾਨਕ ਸਾਹਿਬ ਦੇ ਪੰਜੇ ਨਾਲ ਕਰਤੀ। ਗੁਰੂ ਨਾਨਕ ਸਾਹਿਬ ਦਾ ਪੰਜਾ ਰਹਿਮਤਾਂ ਵੰਡਦਾ ਹੈ। ਗੁਰੂ ਨਾਨਕ ਸਾਹਿਬ ਦੇ ਪੰਜੇ ਨੇ ਸੱਜਣ ਠੱਗ, ਕੌਡੇ ਰਾਖਸ਼, ਵਲੀ ਕੰਧਾਰੀ ਵਰਗਿਆਂ ਨੂੰ ਸਿੱਧੇ ਰਸਤੇ ਤੋਰਿਆ।
pro punjab tv ਦੇਖ ਰਹੇ ਹੋ ਤੁਸੀਂ, ਮੈਂ ਈਸ਼ਾ। ਚੋਣ ਅਖਾੜਾ ਭਖ ਚੁੱਕਾ ਹੈ ਤੇ ਸਾਰੇ ਜਿਹੜੇ ਕਿ ਉਮੀਦਵਾਰ ਨੇ ਆਪਣੇ ਪਾਰਟੀਆਂ ਵੱਲੋਂ ਅ, ਅਖਾੜੇ ਦੇ ਵਿੱਚ ਉਤਾਰ ਦਿੱਤੇ ਗਏ ਨੇ ਤੇ ਹੁਣ ਹਰ ਇੱਕ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਆ ਜਿਹੜੇ ਕਿ ਉਹ ਵੀ ਚੱਲ ਰਹੇ ਨੇ। ਤੇ ਸਾਡੇ ਨਾਲ ਇਸ ਵਕਤ ਕਮਲਜੀਤ ਬਰਾੜ ਜਿਹੜੇ ਕਿ ਅ, ਆਜ਼ਾਦ ਚੋਣ ਲੜ ਰਹੇ ਨੇ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਕੌਣ ਇਹਨਾਂ ਨੂੰ ਨਹੀਂ ਜਾਣਦਾ ਹੋਵੇਗਾ? ਇਹਨਾਂ ਵੱਲੋਂ ਯੂਥ ਆ ਜਿਹੜੀ ਕਿ ਕਾਫੀ ਇਕੱਠੀ ਕੀਤੀ ਗਈ ਸੀ, ਕਾਂਗਰਸ ਦੇ ਵਿੱਚ ਪ੍ਰਧਾਨ ਰਹੇ ਨੇ ਤੇ ਅ, ਪਿਛਲੇ ਸਾਲ ਰਾਜਾ ਵੜਿੰਗ ਦੇ ਵੱਲੋਂ ਇਹਨਾਂ ਨੂੰ ਪਾਰਟੀ ਦੇ ਵਿੱਚੋਂ ਕੱਢ ਦਿੱਤਾ ਜਾਂਦਾ ਹੈ ਤੇ ਹੁਣ ਅ, ਲੋਕ ਸਭਾ ਚੋਣਾਂ ਨੇ ਜਿਹੜੀਆਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਲੜ ਰਹੇ ਨੇ। ਗੱਲਬਾਤ ਕਰਾਂਗੇ। ਸਰ, ਸਵਾਗਤ ਹੈ ਤੁਹਾਡਾ pro punjab tv.
ਧੰਨਵਾਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਪਹਿਲਾਂ ਤਾਂ ਮੈਂ ਜਾਨਣਾ ਚਾਹੂੰਗੀ ਕਿ ਇੰਨਾ ਪਿਆਰ ਕਾਂਗਰਸ ਨੇ ਤੁਹਾਨੂੰ ਦਿੱਤਾ ਸੀਗਾ, ਇੰਨਾ ਤੁਸੀਂ ਯੂਥ ਇਕੱਠਾ ਕੀਤਾ ਹੋਇਆ ਸੀਗਾ, ਸਭ ਕੁਝ ਤੁਹਾਨੂੰ ਮਿਲਿਆ ਤੇ ਕੀ ਕਾਰਨ ਰਿਹਾ ਕਿ ਤੁਹਾਡੇ ਤੇ ਇਲਜ਼ਾਮ ਲਗਾ ਦਿੱਤਾ ਗਿਆ ਕਿ ਹਨਾ ਕਾਂਗਰਸ ਵਿਰੋਧੀ ਨੀਤੀਆਂ ਨੇ ਜਿਹੜੀਆਂ ਅਪਣਾਈਆਂ ਗਈਆਂ ਤੇ ਇਹ ਕਹਿ ਕੇ ਤੁਹਾਨੂੰ ਪਾਰਟੀ ਚੋਂ ਬਾਹਰ ਕੱਢ ਦਿੱਤਾ ਜਾਂਦਾ?
ਪਿਆਰ ਕਾਂਗਰਸ ਨੇ ਨਹੀਂ ਦਿੱਤਾ, ਆਪਾਂ ਦਿੱਤਾ ਸੀ ਕਾਂਗਰਸ ਨੂੰ।
ਜੀ।
ਉਹਨਾਂ ਨੇ ਤਾਂ ਪਿਆਰ ਜਿਹੜਾ ਦਿੱਤਾ ਸੀ, ਉਹ ਤੁਸੀਂ ਦੇਖ ਹੀ ਲਿਆ।
ਜੀ।
ਤੇ ਪਾਰਟੀ ਵਿਰੋਧੀ ਨੀਤੀਆਂ ਨਹੀਂ, ਇਹ ਪਾਰਟੀ ਵਿਰੋਧੀ ਨੀਤੀ ਤਾਂ ਮਤਲਬ ਇਹ ਉਹਦੀ ਮਾਨਸਿਕਤਾ ਹੈ ਕਾਂਗਰਸ ਦੇ ਪ੍ਰਧਾਨ ਦੀ ਕਿ ਉਹਨੂੰ ਇਹ ਆਪਦੇ ਸਿੱਖੀ ਦੇ ਸਿਧਾਂਤ ਹੀ ਪਾਰਟੀ ਵਿਰੋਧੀ ਲੱਗਣ ਲੱਗ ਗਏ।
ਜੀ।
ਮਤਲਬ ਕੇਸਰੀ ਨਿਸ਼ਾਨ ਸਾਹਿਬ ਚੱਕਣਾ ਧਾਰਮਿਕ ਸਮਾਗਮਾਂ ਦੇ ਵਿੱਚ, ਪੰਥਕ ਸਮਾਗਮਾਂ ਦੇ ਵਿੱਚ, ਜਿਹੜੀ ਸਾਡੀ ਪੰਥ ਸਾਡੀ ਜਿੰਦ ਜਾਨ ਹੈ।
ਜੀ।
ਸਾਡੇ ਤਾਂ ਅਸੀਂ ਤਾਂ ਸ਼ੁਰੂ ਤੋਂ ਇਹ ਮਤਲਬ ਸਿਧਾਂਤ ਹੀ ਇਹ ਸਿੱਖਿਆ ਕਿ ਪੰਥ ਵਸੇ ਮੈਂ ਉਜੜਾ ਮਨ ਚਾਉ ਘਨੇਰਾ। ਪਰ ਜੇ ਪੰਥ ਦੀ ਗੱਲ ਕਰਨਾ, ਕੇਸਰੀ ਨਿਸ਼ਾਨ ਸਾਹਿਬ ਚੱਕਣਾ ਇੱਕ ਛੋਟੀ ਸੋਚ ਵਾਲੇ ਪ੍ਰਧਾਨ ਨੂੰ, ਰਾਜੇ ਵੜਿੰਗ ਨੂੰ ਨਹੀਂ ਗਵਾਰਾ ਹੋਇਆ, ਤਾਂ ਇਹਦੇ 'ਚ ਕਸੂਰ ਉਹਦਾ ਹੈ ਦੋਸ਼ ਕਿਸੇ ਦਾ ਨਹੀਂ।
ਜੀ।
ਉਹਦੇ ਪਾਲਣ ਪੋਸ਼ਣ ਤੇ ਵਿੱਚ ਕਮੀ ਰਹਿ ਗਈ ਹੋਣੀ ਆ। ਉਹਨੂੰ ਸੋ ਮਤਲਬ ਉਹਦਾ ਜੋ ਆਲੇ ਦੁਆਲੇ ਦਾ ਮਾਹੌਲ ਉਹਨੂੰ ਦੇਖਿਆ ਹੋਣਾ, ਉਹਨੂੰ ਮਿਲਿਆ ਹੋਣਾ ਜੋ, ਕਿਉਂਕਿ ਜਿਹੜਾ ਘਰੋਂ ਚਾਰ ਪੈਸੇ ਜ਼ਮੀਨਾਂ ਜਾਇਦਾਦਾਂ ਲੈ ਕੇ ਤੁਰਦਾ ਨਾ, ਉਹ ਸੱਖਣਾ ਰਹਿ ਗਿਆ। ਉਹ ਜਿਹੜੀ ਚੀਜ਼ ਲੈ ਕੇ ਉਹਨੂੰ ਸਮਾਜ 'ਚ ਵਿਚਰਨਾ ਚਾਹੀਦਾ ਸੀ।
ਜੀ।
ਸਾਡੇ ਗੁਰੂ ਸਾਹਿਬਾਨਾਂ ਦਾ ਸਿਧਾਂਤ ਹੈ, ਇੱਕ ਸਿਧਾਂਤ ਲੈ ਕੇ ਅਸੀਂ ਉਹ ਤੁਰੇ ਹੋਏ ਹਾਂ।
ਜੀ।
ਸਭੇ ਸਾਂਝੀਵਾਲ ਸਦਾਇਨ ਤੋਂ ਕਿਸੇ ਨਾ ਦਿਸੇ ਬਾਹਰ ਜੋ ਸਾਂਝੀਵਾਲਤਾ ਦਾ ਸੁਨੇਹਾ। ਤਾਂ ਉਹ ਸੁਨੇਹਾ ਜਿਹੜਾ ਜਿਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਗੁਰਬਾਣੀ ਦੀ ਆਪਾਂ ਗੱਲ ਕਰੀਏ
ਜੀ,
ਭਗਤ ਜੈਦੇਵ ਜੀ, ਭਗਤ ਸੂਰਦਾਸ ਜੀ, ਭਗਤ ਕਬੀਰ ਜੀ। ਜਿਵੇਂ ਮੈਂ ਭਗਤ ਸੂਰ ਸੂਰਦਾਸ ਜੀ, ਭਗਤ ਜੈਦੇਵ ਜੀ, ਭਗਤ ਰਾਮਾਨੰਦ ਜੀ ਦੀ ਗੱਲ ਕੀਤੀ, ਉਹ ਜਾਤ ਦੇ ਬ੍ਰਾਹਮਣ ਨੇ ਭਗਤ ਕਬੀਰ ਜੀ ਜਾਤ ਦੇ ਜੁਲਾਹੇ, ਭਗਤ ਸੈਣ ਜਾਤ ਦੇ ਨਾਈ, ਭਗਤ ਰਵਿਦਾਸ ਮਹਾਰਾਜ ਚਮਾਰ ਜਾਤ ਦੇ, ਤੇ ਭਗਤ ਨਾਮਦੇਵ ਜਾਤ ਦੇ ਛੀਂਬੇ, ਕਬੀਰ ਸਾਹਿਬ ਸੌਰੀ ਫਰੀਦ ਸਾਹਿਬ ਜਾਤ ਦੇ ਮੁਸਲਮਾਨ ਫਕੀਰ।
ਜੀ। ਜੀ।
ਹਾਲਾਂਕਿ ਜਾਤਾਂ ਪਾਤਾਂ ਤੋਂ ਦੂਰ, ਕਿਉਂਕਿ ਰੱਬ ਲੋਕ ਸੀ, ਜਾਤਾਂ ਪਾਤਾਂ ਤੋਂ ਉੱਤੇ ਸੀ। ਗੁਰੂ ਸਾਹਿਬਾਨਾਂ ਨੇ ਇਹ ਸਾਰੀ ਬਾਣੀ ਸੰਪਾਦਨ ਇਕੱਠਾ ਕੀਤਾ ਅਸੀਂ ਰੋਜ਼ ਜੇ ਗੁਰੂ ਗ੍ਰੰਥ ਸਾਹਿਬ ਮੂਹਰੇ ਨਤਮਸਤਕ ਹੁੰਨੇ ਆ ਨਾ, ਬੇਨਤੀਆਂ ਅਰਜ਼ੋਈਆਂ ਕਰਦੇ ਆ, ਤਾਂ ਅਸੀਂ ਰਾਮਾਨੰਦ ਜੀ ਦੇ ਮੂਹਰੇ ਵੀ ਕਰਦੇ ਆ ਜਿਹੜੇ ਬ੍ਰਾਹਮਣ ਨੇ, ਅਸੀਂ ਕਬੀਰ ਜੀ ਦੇ ਮੂਹਰੇ ਵੀ ਕਰਦੇ ਜਿਹੜੇ ਜੁਲਾਹੇ ਨੇ, ਅਸੀਂ ਨਾਮਦੇਵ ਜੀ ਦੇ ਮੂਹਰੇ ਵੀ ਕਰਦੇ ਨੇ ਜਿਹੜੇ ਛੀਂਬੇ ਨੇ।
ਜੀ।
ਅਸੀਂ ਕਿਸੇ ਇਕੱਲੇ ਸਿੱਖ ਗੁਰੂ ਅੱਗੇ ਨਤਮਸਤਕ ਨਹੀਂ ਹੁੰਦੇ, ਅਸੀਂ ਇਹਨਾਂ ਸਾਰਿਆਂ ਅੱਗੇ ਨਤਮਸਤਕ ਹੁੰਦੇ, ਕਿਉਂਕਿ ਇਹ ਪ੍ਰਮਾਤਮਾ ਦਾ ਰੂਪ ਨੇ ਸਾਰੇ ਲੋਕ। ਤੇ ਜੇ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਸਾਰਿਆਂ ਨੂੰ ਰਲ ਕੇ ਚੱਲਣ ਦਾ ਸੁਨੇਹਾ ਦਿੱਤਾ ਹੈ, ਤੇ ਕਾਂਗਰਸ ਪ੍ਰਧਾਨ ਰਲ ਕੇ ਚੱਲਣ ਦੇ ਸੁਨੇਹੇ ਤੋਂ ਖਫਾ ਕਿਉਂ ਆ?
ਜੀ।
ਜੇ ਕੇਸਰੀ ਨਿਸ਼ਾਨ ਚੱਕਣ ਦੇ ਖਫਾ ਹੈ, ਕੇਸਰੀ ਨਿਸ਼ਾਨ ਵਾਲਿਆਂ ਨੇ ਤਾਂ ਤਿਰੰਗਾ ਦਵਾਇਆ ਸਾਨੂੰ। ਜੇ ਕੇਸਰੀ ਨਿਸ਼ਾਨ ਵਾਲੇ ਫਾਂਸੀਆਂ ਤੇ ਨਾ ਚੜ੍ਹਦੇ, ਨਾ ਫਾਂਸੀ ਦੇ ਰੱਸੇ ਚੁੰਮਦੇ ਸਾਡੇ ਬਾਬੇ ਸਰਾਭੇ ਹੋਰੀ, ਤੇ ਫਿਰ ਸਾਨੂੰ ਤਿਰੰਗਾ ਕਿਵੇਂ ਮਿਲਦਾ? ਫਿਰ ਤਾਂ ਫਰੰਗੀਆਂ ਦਾ ਜਿਹੜਾ ਲਾਲ ਜਿਹਾ ਝੰਡਾ ਹੈ, ਉਹੀ ਭਾਰਤ ਦੇ ਉੱਤੇ ਝੂਲਣਾ ਸੀ।
ਜੀ।
ਤੋ ਅਸੀਂ ਕੇਸਰੀ ਚੱਕਾਂਗੇ, ਚੱਕਦੇ ਰਹੇ ਹਾਂ। ਕੇਸਰੀ ਸਾਡੀ ਜਿੰਦ ਜਾਨ ਆ। ਕੇਸਰੀ ਨਿਸ਼ਾਨ ਚੜ੍ਹਦੀ ਕਲਾ ਦਾ ਪ੍ਰਤੀਕ ਆ, ਰਾਖੀ ਕਰਦਾ ਸਾਰਿਆਂ ਦੀ ਉਹ। ਤੁਸੀਂ ਇਹ ਸੋਚ ਦੇਖੋ, ਰਾਹੁਲ ਗਾਂਧੀ ਅੰਮ੍ਰਿਤਸਰ ਆਏ ਤਾਂ ਉਹਨਾਂ ਨੇ ਪੱਗ ਬੰਨ੍ਹਣ ਦੀ ਗੱਲ ਕੀਤੀ।
ਜੀ। ਜੀ।
ਇੱਕ ਨੌਜਵਾਨ ਆਇਆ ਪੱਗ ਬੰਨ੍ਹਣ, ਉਹਨੂੰ ਪੁੱਛਿਆ ਗਿਆ ਕਿ ਕਿਹੜਾ ਕਲਰ, ਤਾਂ ਉਹਨੇ ਕੇਸਰੀ ਨਿਸ਼ਾਨ ਸਾਹਿਬ ਕੇਸਰੀ ਕਲਰ ਚੱਕ ਲਿਆ ਪੱਗ ਦਾ, ਦਸਤਾਰ ਦਾ। ਤਾਂ ਫਿਰ ਰਾਹੁਲ ਗਾਂਧੀ ਨੇ ਪੁੱਛਿਆ ਵੀ ਯਹੀ ਕਿਉਂ?
ਹਿੰਦੀ 'ਚ ਉਹਨੂੰ ਪੁੱਛਿਆ ਤੇ ਕੋਲੇ ਇਹ ਛੋਟੀ ਸੋਚ ਵਾਲਾ ਪ੍ਰਧਾਨ ਖੜਾ ਸੀ, ਉਹਨੂੰ ਕਹਿੰਦਾ ਜੂਹੀ ਸਰ ਬਸ ਕੇਸਰੀ ਹੀ ਕਿਉਂ?
ਜੀ।
ਕਹਿੰਦਾ ਜੂਹੀ ਸਰ।
ਹੂੰ।
ਉਹ ਮੂਰਖਾ, ਇੱਕ ਦੱਸ ਉਹਨੂੰ ਵੀ ਇਹ ਚੜ੍ਹਦੀ ਕਲਾ ਦਾ ਪ੍ਰਤੀਕ ਹੈ, ਸਾਂਝੀਵਾਲਤਾ ਦਾ ਸੁਨੇਹਾ ਦਿੰਦਾ, ਇਹ ਮੁਲਕ ਨੂੰ ਆਜ਼ਾਦ ਕਰਾਉਣ ਵਾਲਿਆਂ ਦਾ, ਮੁਲਕ ਨੂੰ ਫਰੰਗੀਆਂ ਤੋਂ ਅਬਦਾਲੀਆਂ ਨੂੰ ਭਜਾਉਣ ਵਾਲਿਆਂ ਦਾ ਰੰਗ ਹੈ ਇਹ, ਇਹ ਸਾਡੇ ਪੁਰਖਿਆਂ ਦਾ ਚੜ੍ਹਦੀ ਕਲਾ ਦਾ ਪ੍ਰਤੀਕ ਰੰਗ ਹੈ।
ਜੀ। ਜੀ। ਜੀ।
ਦੱਸੇ ਤਾਂ ਤਾਂ ਜੇ ਉਸ ਰੰਗ ਨਾਲ ਪਿਆਰ ਹੋਵੇ, ਉਸ ਕੌਮ ਨਾਲ ਪਿਆਰ ਹੋਵੇ। ਮਤਲਬ ਇਸ ਇਹੋ ਜਿਹੀ ਸੋਚ ਹੈ ਤੇ ਉਸ ਸੋਚ ਨਾਲ ਤਾਂ ਫਿਰ ਤੁਰਿਆ ਹੀ ਨਹੀਂ ਜਾ ਸਕਦਾ। ਪਤਾ ਨਹੀਂ ਇੰਨੇ ਕਦਮ ਅਸਲ 'ਚ ਤਾਂ ਕੀ ਹੋਇਆ, ਪਹਿਲਾਂ ਤਾਂ ਇਹੋ ਜਿਹਾ ਹੈ ਨਹੀਂ ਸੀ, ਜਦੋਂ ਦਾ ਮੈਨੂੰ ਲੱਗਦਾ ਏਜੰਸੀਆਂ ਦੇ ਢਹੇ ਚੜ੍ਹ ਗਿਆ, ਉਸ ਤੋਂ ਬਾਅਦ ਇਹ ਉਹਨਾਂ ਦੀ ਬੋਲੀ ਬੋਲਣ ਲੱਗ ਗਿਆ, ਭਾਜਪਾ ਦੀ ਬੋਲੀ। ਦੇਖੋ, ਅੰਮ੍ਰਿਤ ਛਕਾਉਣ ਵਾਲੇ ਨੌਜਵਾਨਾਂ ਤੇ ਤੁਸੀਂ ਸਵਾਲ ਚੱਕਦੇ ਹੋ, ਸਿੱਖਾਂ ਦੇ ਘਰਾਂ 'ਚ ਪੈਦਾ ਹੋ ਕੇ ਤੁਸੀਂ ਅੰਮ੍ਰਿਤ ਛਕਾਉਣ ਵਾਲਿਆਂ ਤੇ ਸਵਾਲ ਚੱਕਦੇ ਹੋ, ਚਿੱਠੀਆਂ ਲਿਖਦੇ ਹੋ ਡੀਜੀਪੀ ਨੂੰ, ਗਵਰਨਰ ਨੂੰ ਜਾ ਕੇ ਮਿਲਦੇ ਹੋ, ਫਿਰ ਤੁਸੀਂ ਉਹਦੀ ਮਾਨਸਿਕਤਾ ਨੂੰ ਕੀ ਸਮਝੋਗੇ?
ਜੀ।
ਜਿਹੜਾ ਨਸ਼ਾ ਛਡਾਉਣ ਦੀ ਜ਼ਿੰਮੇਵਾਰੀ ਤੁਹਾਡੀ, ਤੁਸੀਂ ਮੰਤਰੀ ਰਹੇ ਹੋ, ਪੰਜ ਸਾਲ ਤੁਸੀਂ ਐਮਐਲਏ ਰਹੇ ਹੋ ਸਰਕਾਰ ਦੇ ਵਿੱਚ, ਤੁਸੀਂ ਤਾਂ ਕਹਿੰਦੇ ਹੋ ਅਸੀਂ ਤਿੰਨ ਵਾਰ ਜਿੱਤੇ ਹਾਂ, ਤੁਸੀਂ ਤਿੰਨ ਵਾਰ ਜਿੱਤੇ ਆ ਤੇ ਦੱਸ ਦਿਓ ਨਾ, ਇੱਕ ਕੰਮ ਤਾਂ ਦੱਸੋ ਨਾ ਕਿਹੜਾ ਕੀਤਾ ਲੋਕਾਂ ਲਈ।
ਜੀ। ਜੀ।
ਵੀ ਜੇ ਸਭ ਤੋਂ ਵੱਡਾ ਅੱਜ ਜੇ ਪੰਜਾਬ ਦੀ ਤਬਾਹੀ ਦਾ ਕਾਰਨ ਬਣਿਆ ਹੈ, ਪੰਜਾਬ ਦੀ ਜਵਾਨੀ ਦੀ ਜੋ ਬਾਗੀਪੁਣ ਵਾਲੀ ਸੋਚ ਨੂੰ ਖਤਮ ਕਰਨ ਦਾ ਇੱਕ ਕਾਰਨ ਬਣਿਆ, ਉਹ ਨਸ਼ਾ ਹੈ।
ਜੀ।
ਤੇ ਤੁਸੀਂ ਉਸ ਨਸ਼ੇ ਨੂੰ ਬੰਦ ਕਰਾਉਣ ਲਈ ਤੁਸੀਂ ਸਰਕਾਰ ਦੇ ਵਿੱਚ ਰਹਿੰਦਿਆਂ ਕੀ ਕੀਤਾ ਹੈ?
ਜੀ ਸਰ, ਤੁਸੀਂ ਇੰਨਾ ਪਿਆਰ ਦਿੱਤਾ ਹਨਾ, ਕਾਫੀ ਲੰਮੇ ਸਮੇਂ ਤੋਂ, ਅੱਠ ਸਾਲ ਤੋਂ ਤੁਸੀਂ ਸੇਵਾ ਨਿਭਾ ਰਹੇ ਹੋ, ਯੂਥ ਨੂੰ ਇਕੱਠਾ ਕਰਦੇ ਪਏ ਹੋ। ਇਸ ਤੋਂ ਪਹਿਲਾਂ ਤੁਹਾਡੇ ਪਿਤਾ ਜੀ ਵੀ ਆ ਜਿਹੜੇ ਹਨਾ ਇੱਥੇ ਸੇਵਾ ਨਿਭਾ ਚੁੱਕੇ ਨੇ, ਤੇ ਕੀ ਤੁਹਾਡਾ ਉਸ ਟਾਈਮ ਤੇ ਕਿਸੇ ਨੇ ਸਾਥ ਕਿਉਂ ਨਹੀਂ ਦਿੱਤਾ ਹੈਗਾ? ਕੌਣ ਆਇਆ ਸੀ ਜਿਹੜਾ ਤੁਹਾਡੇ ਨਾਲ ਖੜਿਆ ਸੀਗਾ ਜਦੋਂ ਪਾਰਟੀ 'ਚ ਤੁਹਾਨੂੰ ਕੱਢਿਆ ਜਾ ਰਿਹਾ?
ਪਾਤਸ਼ਾਹ ਨਾਲ ਖੜੇ ਆ ਤੇ ਪੰਥ ਨਾਲ ਖੜਾ ਹੈ। ਉਸ ਵੇਲੇ ਮਤਲਬ ਮੈਨੂੰ ਆਈਡੀਆ ਅੰਦਾਜ਼ਾ ਹੀ ਨਹੀਂ ਸੀਗਾ ਕਿ ਮੈਂ ਜਦੋਂ ਮੈਨੂੰ ਕਾਂਗਰਸ ਪਾਰਟੀ ਚੋਂ ਬਾਹਰ ਕੱਢਿਆ ਤੇ ਮੈਨੂੰ ਇੰਨਾ ਜ਼ਿਆਦਾ ਪਿਆਰ ਮਿਲੂਗਾ ਲੋਕਾਂ ਦਾ, ਮੈਨੂੰ ਪਤਾ ਹੀ ਨਹੀਂ ਸੀ। ਤੇ ਮੇਰੇ ਕੋਲ ਤਾਂ ਲੋਕ ਜਿਵੇਂ ਕਹਿ ਦਈਏ ਕਿ ਪੰਜਾਬ ਦੇ ਕੋਨੇ-ਕੋਨੇ ਤੋਂ ਚੜ੍ਹਦੀ ਕਲਾ ਵਾਲੇ ਸਿੰਘ ਮੇਰੇ ਕੋਲੇ ਘਰੇ ਆਏ, ਸਰੋਪਾ ਲੈ ਕੇ ਆਏ ਮੇਰੇ ਗਲਾਂ ਦੇ ਵਿੱਚ ਪਾਉਣ ਵਾਸਤੇ ਕਿ ਯਾਰ ਡੋਲੀ ਨਾ, ਕਿ ਤੂੰ ਕਿਹੜਾ ਕੋਈ ਗਲਤ ਕੰਮ ਕੀਤਾ ਹੈ, ਗਲਤ ਕੰਮ ਤਾਂ ਇਹਨਾਂ ਨੇ ਕੀਤਾ ਤੈਨੂੰ ਕੱਢ ਕੇ।
ਜੀ। ਜੀ।
ਹਾਲਾਂਕਿ ਦੇਖੋ, ਇਹਨਾਂ ਦੇ ਵਿੱਚੋਂ ਕੋਈ ਬਰਗਾੜੀ ਨਹੀਂ ਗਿਆ।
ਜੀ।
ਆਪਦੀ ਸਰਕਾਰ ਦੇ ਖਿਲਾਫ, ਕਾਂਗਰਸ ਦੇ ਖਿਲਾਫ ਧਰਨਾ ਲੱਗਿਆ ਸੀ, ਕਮਲਜੀਤ ਸਿੰਘ ਬਰਾੜ ਕੈਪਟਨ ਦੇ ਖਿਲਾਫ ਉੱਥੋਂ ਬੋਲ ਕੇ ਆਇਆ ਸੀਗਾ ਸਰਕਾਰ ਹੁੰਦਿਆਂ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਕੀਤਾ ਸੀ ਕਿ ਬੇਅਦਬੀ ਦਾ ਇਨਸਾਫ ਦਵਾਵਾਂਗੇ।
ਜੀ। ਜੀ।
ਜਿਸ ਦਿਨ ਲੰਬੀ ਰੈਲੀ ਸੀ ਕਾਂਗਰਸ ਦੀ, ਪਟਿਆਲੇ ਰੈਲੀ ਅਕਾਲੀ ਦਲ ਦੀ, ਬਰਗਾੜੀ ਪੰਜਾਬੀਆਂ ਦੀ ਰੈਲੀ ਸੀ, ਗੁਰੂ ਸਾਹਿਬ ਨੂੰ ਪਿਆਰ ਕਰਨ ਵਾਲਿਆਂ ਦੀ ਰੈਲੀ ਸੀ, ਇਕੱਠ ਸੀ ਰੋਸ ਵਜੋਂ, ਤੇ ਕਮਲਜੀਤ ਸਿੰਘ ਉੱਥੇ ਪਹੁੰਚਿਆ ਸੀ।
ਜੀ। ਜੀ। ਜੀ।
ਕਮਲਜੀਤ ਸਿੰਘ ਲਖੀਮਪੁਰ ਖੀਰੀ ਗਿਆ, ਜਿੱਥੇ ਭਾਜਪਾ ਦੇ ਲੀਡਰਾਂ ਨੇ ਗੱਡੀਆਂ ਚੜਾਈਆਂ ਕਿਸਾਨਾਂ ਤੇ। ਕਮਲਜੀਤ ਸਿੰਘ ਦਿੱਲੀ ਧਰਨੇ ਦੇ ਵਿੱਚ ਕਿਸਾਨ ਅੰਦੋਲਨ 'ਚ ਬੈਠਾ ਰਿਹਾ। ਕਮਲਜੀਤ ਸਿੰਘ ਨਵਰੀਤ ਸਿੰਘ ਡਿਬਡਬਾ ਜਿਹੜਾ ਛੱਬੀ ਜਨਵਰੀ ਨੂੰ ਜਿਹਦੇ ਗੋਲੀ ਮਾਰ ਕੇ ਪੁਲਿਸ ਦੀ ਗੋਲੀ ਨਾਲ ਜਿਹੜਾ ਨੌਜਵਾਨ ਸ਼ਹੀਦ ਹੋਇਆ ਸੀ ਉੱਤਰਾਖੰਡ, ਉੱਥੇ ਗਿਆ। ਇਹਨਾਂ 'ਚੋਂ ਦੱਸਣ ਤਾਂ ਸਹੀ, ਇਹਨਾਂ ਨੂੰ ਤਾਂ ਕਮਲਜੀਤ ਸਿੰਘ ਸਾਂਭਣਾ ਚਾਹੀਦਾ ਸੀ ਕਿ ਕਮਲਜੀਤ ਸਿੰਘ ਤਾਂ ਬਿਨਾਂ ਉਹਦੇ ਰੁਤਬੇ ਤੋਂ, ਪਲੇਟਫਾਰਮ ਤੋਂ ਬਿਨਾਂ ਹੀ ਲੋਕਾਂ ਦੀ ਲੜਾਈ ਲੜ ਰਿਹਾ ਇੱਕ ਕਾਂਗਰਸੀ ਹੋਣ ਦੇ ਨਾਤੇ।
ਜੀ।
ਤੇ ਫਿਰ ਉਹ ਸੋਚ ਤੇ ਫਿਰ ਡਿਪੈਂਡ ਕਰਦਾ ਹੈ ਕਿ ਅਸੀਂ ਇੱਥੇ ਪਹੁੰਚ ਨਹੀਂ ਸਕੇ, ਅਸੀਂ ਉੱਥੇ ਜਾ ਨਹੀਂ ਸਕੇ, ਇਹ ਤਾਂ ਸਾਡੇ ਤੋਂ ਅੱਗੇ ਲੰਘ ਗਿਆ।
ਜੀ।
ਤਾਂ ਸ਼ਖਸੀਅਤ ਦਾ ਭੈ ਹੈ, ਇਹਨਾਂ ਨੂੰ ਡਰ ਹੋਣਾ ਕਿਸੇ ਗੱਲ ਦਾ ਕਿ ਇਹ ਅੱਗੇ ਨਿਕਲ ਜੂ, ਸਾਨੂੰ ਇਨਸਿਕਿਉਰਿਟੀ ਹੋਣੀ ਹੈ। ਤਾਂ ਸਾਂਭਣ ਦੀ ਬਜਾਏ ਇਹਨਾਂ ਨੇ ਧੱਕੇ ਮਾਰੇ ਇਹਨਾਂ ਨੇ ਜਲੀਲ ਕਰਕੇ ਬਾਹਰ ਕੱਢਿਆ, ਪਰ ਆਪਾਂ ਨੂੰ ਪਰਵਾਹ ਹੀ ਨਹੀਂ।
ਜੀ।
ਆਪਾਂ ਪਹਿਲੇ ਦਿਨ ਹੀ ਇਹ ਗੱਲ ਕਹਿਤੀ ਸੀ ਜਿਸ ਦਿਨ ਇਹਨਾਂ ਨੇ ਮੈਨੂੰ ਕੱਢਿਆ ਸੀ, ਤੇ ਮੇਰੀ ਪਹਿਲੀ ਪੋਸਟ ਹੀ ਇਹ ਸੀਗੀ ਕਿ ਪਰਵਾਹ ਨਾ ਹੀ ਕਿਸੇ ਕੇਰੀ ਬਾਅਦ ਸੱਚੇ ਨਾਂ। ਉਹ ਸੱਚੇ ਨਾਂ ਤੋਂ, ਉਸ ਪਰਮਾਤਮਾ ਤੋਂ ਬਿਨਾਂ ਆਪਾਂ ਨੂੰ ਇਹਨਾਂ ਦੀ ਪਰਵਾਹ ਨਹੀਂ ਹੈਗੀ। ਕੌਣ ਆ ਇਹ? ਅੱਜ ਵੇਖੋ ਕਾਂਗਰਸ ਦੇ ਕਿੰਨੇ ਪ੍ਰਧਾਨ ਆਏ ਆ।
ਜੀ।
ਇਹ ਸਦੀਵੀ ਰਹਿਣੀ ਕੁਰਸੀ ਇਹ?
ਜੀ।
ਜਿਹੜੀ ਚੀਜ਼ ਸਦੀਵੀ ਨਹੀਂ ਰਹਿਣੀ, ਉਹਦਾ ਮਾਣ ਕਾਹਦਾ, ਉਹਦਾ ਹੰਕਾਰ ਕਾਹਦਾ?
ਜੀ।
ਸਦੀਵੀ ਰਹਿਣ ਵਾਲੀ ਚੀਜ਼ ਆ ਉਸ ਪਰਮਾਤਮਾ ਦਾ ਨਾਮ। ਜੇ ਮਾਣ ਕਰਨਾ ਹੈ, ਤਾਣ ਕਰਨਾ ਹੈ, ਤਾਂ ਗੁਰੂ ਤੇ ਕਰੋ, ਉਹਦੇ ਨਾਮ ਤੇ ਕਰੋ। ਤੇ ਚੀਜ਼ਾਂ ਜਿਹੜੀਆਂ ਦੇਖੋ, ਅੱਜ ਪ੍ਰਧਾਨ ਮੰਤਰੀ ਮੋਦੀ ਆ, ਸਰਦਾਰ ਮਨਮੋਹਨ ਸਿੰਘ ਰਹੇ ਆ, ਕੱਲ੍ਹ ਨੂੰ ਕਿਸੇ ਹੋਰ ਨੇ ਆ ਜਾਣਾ।
ਹੂੰ ਜੀ।
ਪੰਜਾਬ ਦੀ ਗੱਲ ਕਰ ਲਓ, ਬਾਦਲ ਸਾਹਿਬ ਰਹੇ ਆ ਮੁੱਖ ਮੰਤਰੀ, ਕੈਪਟਨ ਸਾਹਿਬ ਰਹੇ ਆ, ਚੰਨੀ ਜੀ ਰਹੇ ਆ, ਭਗਵੰਤ ਮਾਨ ਆ ਗਿਆ, ਕੱਲ੍ਹ ਨੂੰ ਕੋਈ ਹੋਰ ਬਣ ਜੂ। ਸਦੀਵੀ ਤਾਂ ਨਹੀਂ ਨਾ ਰਹਿਣਾ।
ਜੀ ਜੀ
ਤੇ ਜੇ ਸਦੀਵੀ ਇਸ ਗੱਲ ਦਾ ਹੰਕਾਰ ਕਰਕੇ ਅਸੀਂ ਬੈਠੇ ਰਹੀਏ ਕਿ ਇਹ ਤਾਂ ਚੀਜ਼ਾਂ ਸਦੀਵੀ ਆ, ਤੇ ਉਹਦੇ ਕਰਕੇ ਅਸੀਂ ਦੂਜਿਆਂ ਨੂੰ ਵੱਢਦੇ ਰਹੀਏ। ਆਹ ਦੇਖੋ ਹੁਣ ਮਿੰਨਤਾਂ ਕਰਦਾ ਫਿਰਦਾ, ਮੇਰੇ ਮੇਰੇ ਸਾਰੇ ਸਾਥੀਆਂ ਕੋਲ ਸੁਨੇਹੇ ਜਾ ਰਹੇ ਆ, ਬੰਦੇ ਲੈ ਕੇ ਜਾ ਰਿਹਾ ਹੈ।
ਜੀ।
ਇਹਨੂੰ ਪਤਾ ਹੀ ਨਹੀਂ ਸੀਗਾ ਕਿ ਮੈਂ ਚੋਣ ਲੜਨੀ ਲੁਧਿਆਣੇ ਤੋਂ, ਮੈਨੂੰ ਲੋੜ ਪੈ ਸਕਦੀ।
ਜੀ।
ਐਡਾ ਮਤਲਬੀ ਆ ਤੂੰ। ਤੂੰ ਪਹਿਲਾਂ ਤੂੰ ਆਪਦੇ ਮਤਲਬ ਲਈ, ਆਪਦੇ ਮੌਕਾ ਪ੍ਰਸਤ, ਆਪਦਾ ਐਡਾ ਮੌਕਾ ਪ੍ਰਸਤ ਆ, ਤੂੰ ਆਪਦੇ ਲਾਹੇ ਲਈ, ਕਿਸੇ ਨਿੱਜੀ ਲਾਹੇ ਲਈ ਮੈਨੂੰ ਪਾਰਟੀ ਚੋਂ ਕੱਢਤਾ। ਅੱਜ ਤੂੰ ਮੇਰੇ ਦੋਸਤਾਂ ਕੋਲ ਸੁਨੇਹੇ ਭੇਜੀ ਜਾਂਦਾ ਯਾਰ, ਮਤਲਬ ਤੈਨੂੰ ਪਤਾ ਹੀ ਨਹੀਂ ਸੀ।
ਜੀ।
ਮੰਜੀ ਠੋਕ ਕੇ ਭੇਜਾਂਗੇ, ਦੇਖੀ ਜਾਏ ਤੁਸੀਂ।
ਜੀ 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 ਤੇ ਸਰ ਕਿਵੇਂ ਵੇਖਦੇ ਹੋ ਜਿਹੜਾ ਲੁਧਿਆਣੇ ਦੇ ਵਿੱਚੋਂ ਚੋਣ ਲੜ ਰਹੇ ਨੇ, ਕਿਉਂਕਿ ਕਿਉਂਕਿ ਬਾਹਰੋਂ ਇੱਕ ਬੰਦਾ ਆ ਰਿਹਾ, ਜਿੱਥੋਂ ਕਿ ਇੱਥੋਂ ਦੇ ਲੋਕਾਂ ਦਾ ਜਿਹੜਾ ਕਹਿਣਾ ਸੀਗਾ ਕਿ ਰਵਨੀਤ ਬਿੱਟੂ ਆ ਜਿਹੜੇ ਦਸ ਸਾਲ ਤੋਂ ਐਮਪੀ ਦੀ ਸੀਟ ਤੇ ਰਹੇ ਆ, ਉਹਨਾਂ ਵੱਲੋਂ ਫੋਨ ਨਹੀਂ ਚੱਕੇ ਜਾਂਦੇ ਸੀ। ਆਪਦੇ ਉਹਨਾਂ ਦੇ ਜਿਹੜੇ ਪਾਰਟੀ ਦੇ ਵਰਕਰ ਨੇ ਉਹਨਾਂ ਵੱਲੋਂ ਵੀ ਇੰਨੀਆਂ ਗੱਲਾਂ ਕਹੀਆਂ ਗਈਆਂ ਵੀ ਤੇ ਇੰਟਰਵਿਊਜ਼ ਨੇ ਜਿਹੜੇ ਪਿਛਲੇ ਉਹਨਾਂ ਵਿੱਚ ਇਹ ਗੱਲਾਂ ਹੋਈਆਂ ਨੇ। ਤੇ ਹੁਣ ਕੀ ਲੱਗਦਾ ਕਿ ਜਿਹੜੇ ਲੋਕ ਨੇ ਉਹ ਰਾਜਾ ਵੜਿੰਗ ਤੇ ਭਰੋਸਾ ਕਰਨਗੇ?
ਨਹੀਂ ਨਹੀਂ, ਭਰੋਸਾ ਕਾਹਦਾ ਕਰਨਗੇ? ਤਾਂ ਪ੍ਰਤਾਪ ਸਿੰਘ ਬਾਜਵੇ ਨੇ ਇਹਦੀ ਬਲੀ ਦੇਣ ਨੂੰ ਫਸਾਇਆ, ਇੱਥੇ ਨੂੰ ਸਿੱਟਿਆ ਇਹ ਸ਼ੇਰਾਂ ਦੇ ਮੂਹਰੇ ਸਿੱਟਤਾ ਇਹਨੂੰ ਲਿਆ ਕੇ ਵੀ ਖਾ ਜਾਓ ਨੋਚ ਨੋਚ ਕੇ ਇਹਨੂੰ।
ਜੀ। ਜੀ।
ਰਵਨੀਤ ਸਿੰਘ ਬਿੱਟੂ ਦਸ ਸਾਲ ਰਿਹਾ ਹੈ। ਚਲੋ ਉਹਦੇ ਨਾਲ ਕਿਸੇ ਵੇਲੇ ਮੇਰਾ ਉਹਦੇ ਨਾਲ ਮੋਹ ਪਿਆਰ ਰਿਹਾ ਹੈ, ਜਿਸ ਵੇਲੇ ਜਦੋਂ ਤੱਕ ਉਹ ਸਿੱਖਾਂ ਦੇ ਖਿਲਾਫ ਨਹੀਂ ਸੀ ਬੋਲਦਾ, ਜਦੋਂ ਤੱਕ ਉਹਦੀ ਭਾਸ਼ਾ ਸਾਰਥਿਕ ਸੀ।
ਜੀ।
ਜਦੋਂ ਕੁਦਰਤੀ ਰੱਬ ਵੱਲੋਂ ਹੀ ਸਾਡੇ 'ਚ ਫਰਕ ਇਸ ਗੱਲੋਂ ਹੀ ਪੈ ਗਿਆ, ਸਾਡੇ ਵਿਚਾਰਾਂ ਦੀ, ਮੈਂ ਅੱਗੇ ਵੀ ਦੱਸਿਆ, ਵਿਚਾਰਾਂ ਦੀ ਲੜਾਈ ਹੈ।
ਜੀ।
ਹੁਣ ਇਹ ਲੀਡਰਸ਼ਿਪ, ਲੋਕਲ ਲੀਡਰਸ਼ਿਪ ਇਹ ਗੱਲ ਸਮਝੇ ਕਿ ਉਹਨਾਂ ਦੇ ਵਿੱਚੋਂ ਕਾਬਲ ਦਿਸਿਆ ਨਹੀਂ ਉਹਨਾਂ ਨੂੰ। ਪਾਂਡੇ ਸਾਹਿਬ ਦੇਖੋ ਜੀ ਕਿੰਨੇ ਵਧੀਆ ਇਨਸਾਨ ਨੇ, ਨੇਕ ਇਨਸਾਨ ਨੇ।
ਜੀ।
ਉਹਨਾਂ ਨੇ ਨੌ ਇਲੈਕਸ਼ਨ ਲੜ ਲਏ ਹੋਣੇ ਮੈਨੂੰ ਲੱਗਦਾ।
ਜੀ।
ਅੱਤਵਾਦ ਦਾ ਦੌਰ ਵੀ ਉਹਨਾਂ ਨੇ ਹੰਢਾਇਆ ਹੈ ਉਸ ਪਰਿਵਾਰ ਨੇ, ਤੇ ਸੱਤ ਅੱਠ ਵਾਰ ਉਹ ਐਮ ਐਲ ਏ ਬਣ ਗਏ ਆ। ਉਸ ਤੋਂ ਬਾਅਦ ਡਾਬਰ ਸਾਹਿਬ ਪੰਜ ਵਾਰ ਐਮ ਐਲ ਏ ਬਣ ਚੁੱਕੇ ਆ, ਉਹ ਨਜ਼ਰ ਨਹੀਂ ਆਏ ਇਹਨਾਂ ਨੂੰ।
ਜੀ।
ਤੇ ਸਾਡਾ ਵੀ ਭਰਾ ਆ ਆਸ਼ੂ ਪੰਡਤ ਜੀ, ਉਹ ਉਹਨਾਂ ਦਾ ਤਾਂ ਲਗਭਗ ਤੈਅ ਹੀ ਸੀ ਉਮੀਦਵਾਰੀ ਉਹਨਾਂ ਦੀ ਕਿ ਉਹਨਾਂ ਨੇ ਚੋਣ ਲੜਨੀ ਹੈ।
ਜੀ।
ਤੇ ਉਹ ਲੋਕ ਹੁਣ ਰਲ ਕੇ ਇਹਦੀ ਮੰਜੀ ਠੋਕਣ, ਇਹ ਲਿਆ ਕੇ ਉੱਤੇ ਬਿਠਾਤਾ ਇਹਦੇ, ਇਹ ਸਾਰੇ ਲੀਡਰਸ਼ਿਪ ਦੇ। ਇਹਦਾ ਮਤਲਬ ਤੁਸੀਂ ਇਹ ਸ਼ੋਅ ਕਰ ਰਹੇ ਹੋ ਵੀ ਲੀਡਰਸ਼ਿਪ ਨਾ ਕਾਬਲ ਆ ਲੁਧਿਆਣੇ ਦੀ, ਤੇ ਫਿਰ ਉਹ ਸਬਕ ਸਿਖਾਉਣ ਸਾਰੇ ਰਲ ਕੇ ਇਹਨੂੰ ਇਹਦੀ ਚੰਗੀ ਤਰ੍ਹਾਂ।
ਜੀ। ਜੀ।
ਮੈਨੂੰ ਪਤਾ ਹੈ ਸਿਖਾਉਣਗੇ ਵੀ, ਕਿਉਂਕਿ ਜਿਹੜੇ ਥੱਲੇ ਵਾਲੇ ਵਰਕਰ ਹੈ ਨਾ, ਉਹ ਜਿਹੜੇ ਕਾਂਗਰਸ ਦੇ ਵਰਕਰ ਆ, ਚਾਹੇ ਕੋਈ ਐਮ ਸੀ ਆ, ਚਾਹੇ ਕੋਈ ਹੋਰ ਵਰਕਰ ਆ, ਉਹ ਆਪਣੇ ਬਹੁਤ ਪਿਆਰੇ ਦੋਸਤ ਨੇ ਸਾਰੇ, ਸਾਰਿਆਂ ਨਾਲ ਆਪਣਾ ਜਰਾਨਾ, ਕਿਉਂਕਿ ਮੈਂ ਕਾਂਗਰਸ 'ਚ ਰਿਹਾ ਹਾਂ।
ਜੀ। ਜੀ। ਜੀ।
ਤੇ ਸਾਰਿਆਂ ਦੇ ਹੀ ਤਕਰੀਬਨ ਅੱਸੀ ਪਰਸੈਂਟ ਬੰਦਿਆਂ ਦੇ ਮੈਨੂੰ ਫੋਨ ਆ ਚੁੱਕੇ ਆ ਕਿ ਬਾਈ ਕੋਈ ਗੱਲ ਹੀ ਨਹੀਂ ਯਾਰ, ਤੇਰੇ ਨਾਲ ਅਸੀਂ, ਤੂੰ ਸਾਡੇ ਨਾਲ ਔਖੇ ਸੌਖੇ ਸਮੇਂ 'ਚ ਖੜਦਾ ਰਿਹਾ ਹੈ, ਤੇ ਇਹ ਕਿੱਥੋਂ ਖੜੂਗਾ, ਇਹਨੇ ਕਿੱਥੇ ਲੱਭਣਾ ਸਾਨੂੰ?
ਜੀ। ਜੀ।
ਸਾਡਾ ਜਿਹੜਾ ਲੋਕਲ, ਅਸੀਂ ਜਿਹਨੂੰ ਲੋਕਲ ਸਮਝਦੇ ਸੀ, ਉਹਨੇ ਨੀ ਸਾਡੇ ਫੋਨ ਚੱਕੇ, ਤੇ ਤੁਸੀਂ ਤਾਂ ਸਾਡੇ ਦੁੱਖ ਸੁੱਖ ਚ ਆਉਂਦੇ ਰਹੇ ਹੋ। ਔਰ ਜਿਹੜੀ ਗੱਲ ਤੁਸੀਂ ਕਿਹਾ ਵੀ ਅੱਠ ਸਾਲ, ਮੈਂ ਅੱਠ ਸਾਲ ਇੰਚਾਰਜ ਰਹੇ ਆਪਾਂ ਇੱਥੇ, ਪਰ ਉਸ ਤੋਂ ਬਿਨਾਂ ਮੇਰਾ ਇੱਥੇ ਦੋ ਹਜ਼ਾਰ ਦੋ ਤੋਂ ਲੈ ਕੇ ਅੱਜ ਤੱਕ ਦਾ ਵਾਹ ਹੈ ਮੇਰਾ ਵੀਹ ਬਾਈ ਸਾਲ ਦਾ ਇੱਥੋਂ ਦੇ ਦੋਸਤਾਂ ਮਿੱਤਰਾਂ ਨਾਲ ਜਰਾਨੇ ਆ, ਇੱਕ ਦੂਜੇ ਨਾਲ ਖੜਨਾ ਨਿਭਣਾ, ਇੱਕ ਦੂਜੇ ਦੇ ਸਾਥ ਹਰੇਕ ਮੁੱਦੇ ਤੇ ਲੜਾਈ ਲੜੀ ਆ।
ਜੀ।
ਔਰ ਅਸੀਂ ਤੁਸੀਂ ਦੇਖੋ ਵੀ ਅਸੀਂ ਉਸ ਵੇਲੇ ਇਕੱਲੇ ਅਸੀਂ ਕਾਂਗਰਸ ਦੇ ਸਾਡੀ ਟੀਮ ਸੀ ਕਿ ਅਸੀਂ ਹਰੇਕ ਪਿੰਡ ਤੇ ਹਰੇਕ ਸ਼ਹਿਰ ਦੇ ਵਾਰਡ ਦੇ ਵਿੱਚ ਬੂਥ ਕਮੇਟੀਆਂ ਬਣਾਈਆਂ ਸੀ।
ਜੀ।
ਉਹ ਕਿਸੇ ਕੋਲ ਨਹੀਂ ਹੈਗੀ, ਨਾ ਮੌਜੂਦਾ ਐਮਪੀ ਕੋਲ ਆ ਬੂਥ ਕਮੇਟੀਆਂ ਦੀ ਲਿਸਟ ਕੋਈ, ਨਾ ਜਿਹੜਾ ਲੜ ਰਿਹਾ ਇਹਦੇ ਕੋਲ ਆ, ਨਾ ਕਿਸੇ ਹੋਰ ਲੀਡਰ ਕੋਲ ਹੋਣੀ ਹੈ।
ਜੀ। ਜੀ।
ਉਹ ਅਸੀਂ ਤਿਆਰ ਕੀਤੀਆਂ ਸੀ ਕਿਉਂਕਿ ਯੂਥ ਕਾਂਗਰਸ ਸਾਡੇ ਤੋਂ ਮੰਗੀਆਂ ਸੀ, ਉਹ ਸਾਡੇ ਕੋਲ ਸਾਰਾ ਰਿਕਾਰਡ ਆ, ਉਹ ਲੋਕ ਹਜੇ ਵੀ ਸਾਡੇ ਨਾਲ ਟੱਚ ਆ।
ਜੀ। ਜੀ।
ਕੋਈ ਗੱਲ ਨਹੀਂ, ਇਹਨਾਂ ਨੂੰ ਇਹ ਦੱਸਾਂਗੇ ਕਿ ਵਰਕਰ ਦੀ ਤਾਕਤ ਕੀ ਹੁੰਦੀ ਆ। ਔਰ ਮੇਰੀ ਲੀਡਰਸ਼ਿਪ ਨੂੰ ਦੁਬਾਰਾ ਦਰਖਾਸਤ ਆ ਕਿ ਐਸੀ ਚਪੇੜ ਮਾਰ ਕੇ ਭੇਜੋ ਇਹਦੇ, ਤਾਂ ਕਿ ਪਤਾ ਲੱਗੇ ਕਿ ਦੂਜਿਆਂ ਦੇ ਹੱਕ ਦੇ ਉੱਤੇ ਡਾਕਾ ਮਾਰਨ ਦਾ ਨਤੀਜਾ ਕੀ ਹੁੰਦਾ ਹੈ।
ਜੀ। ਜੀ। ਜਦੋਂ ਰਾਜਾ ਵੜਿੰਗ ਨੂੰ ਐਮਪੀ ਉਮੀਦਵਾਰ ਐਲਾਨਿਆ ਜਾਂਦਾ, ਉਸ ਤੋਂ ਬਾਅਦ ਦੇ ਵਿੱਚ ਉਹਨਾਂ ਦਾ ਪਹਿਲਾ ਰੋਡ ਸ਼ੋਅ ਹੁੰਦਾ ਲੁਧਿਆਣਾ ਸ਼ਹਿਰ ਦੇ ਵਿੱਚ, ਜਿੱਥੇ ਉਹਨਾਂ ਨੇ ਤੁਹਾਨੂੰ ਇਹ ਗੱਲ ਕਹੀ ਸੀਗੀ ਕਿ ਪਾਰਟੀ ਵਿਰੋਧੀ ਨੀਤੀਆਂ ਨੇ ਤੁਹਾਡੀਆਂ, ਹਨਾ, ਕਹਿ ਕੇ ਬਾਹਰ ਕੱਢਿਆ ਸੀ। ਉੱਥੇ ਹੀ ਇਹਨਾਂ ਦਾ ਵਿਰੋਧ ਆ ਜਿਹੜਾ ਕਿ ਲੁਧਿਆਣਾ ਸ਼ਹਿਰ ਦੇ ਵਿੱਚ ਹੁੰਦਾ ਕਿ ਸਿੱਖ ਵਿਰੋਧੀ ਨੀਤੀਆਂ ਨੇ ਰਾਜਾ ਵੜਿੰਗ ਦੀਆਂ।
ਦੇਖੋ ਹੁਣ ਲੋਕਾਂ ਦੇ ਵਿੱਚ ਸਾਹਮਣੇ ਆ ਗਈ ਨਾ ਗੱਲ, ਦੇਖੋ ਜੋ ਸੱਚ ਆ ਉਹਨੇ ਪ੍ਰਗਟ ਹੋਣਾ ਹੀ ਆ।
ਜੀ।
ਉਹ ਜਿਹੜੇ ਲੋਕ ਵਿਰੋਧ ਕਰ ਰਹੇ ਸੀ ਨਾ, ਉਹ ਪੀੜਤ ਆ ਇਹੋ ਜਿਹੇ ਲੋਕਾਂ ਤੋਂ, ਉਹ ਪਹਿਲਾਂ ਹੀ ਤਕਲੀਫ 'ਚ ਨੇ। ਉਹ ਕਿਉਂ ਵਿਰੋਧ ਕਰ ਰਹੇ ਸੀ ਪਤਾ? ਉਹ ਕਿਉਂਕਿ ਇਹ ਮਾੜੀ ਸੋਚ ਵਾਲਾ ਬੰਦਾ ਮੱਧ ਪ੍ਰਦੇਸ਼ ਦੇ ਵਿੱਚ ਜਾਂਦਾ ਹੈ, ਉੱਥੇ ਕਮਲਨਾਥ ਦੇ ਸਾਹਮਣੇ ਖੜ ਕੇ, ਕਮਲਨਾਥ ਜਿਹਦੇ ਤੇ ਇਹ ਦੋਸ਼ ਲੱਗਦਾ ਹੈ ਕਿ ਉਹ ਦਿੱਲੀ ਦੇ ਵਿੱਚ ਸਿੱਖ ਕਤਲੇਆਮ ਦਾ ਦੋਸ਼ੀ ਹੈ, ਤਾਂ ਉਸ ਬੰਦੇ ਦੇ ਸਾਹਮਣੇ ਖੜ ਕੇ ਉਹਦੇ ਕਸੀਦੇ ਪੜ੍ਹੇ, ਉਹਦੀਆਂ ਸਿਫਤਾਂ ਕਰੀਆਂ, ਉਹਨੂੰ ਕਲੀਨ ਚਿੱਟ ਦਿੱਤੀ।
ਜੀ। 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 ਜੀ।
ਯਾਰ ਤੂੰ ਅਦਾਲਤਾਂ ਤੋਂ ਉੱਤੇ ਹੋ ਗਿਆ।
ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਸੀਗਾ ਕਿ ਇੰਦਰਾ ਗਾਂਧੀ ਨੂੰ ਮਾਂ ਕਿਹਾ ਜਾਂਦਾ ਵਾ ਰਾਜਾ ਵੜਿੰਗ ਦੇ ਵੱਲੋਂ।
ਹੁਣ ਦੇਖੋ, ਹੁਣ ਕੋਈ ਲੋਕ ਸਵਾਲ ਵੀ ਚੱਕਣਗੇ ਵੀ ਤੁਸੀਂ ਕਾਂਗਰਸ 'ਚ ਰਹੇ ਉਦੋਂ ਨਹੀਂ ਬੋਲੇ। ਮੈਂ ਉਦੋਂ ਵੀ ਕਹਿੰਦਾ ਸੀ ਕਿ ਇੰਦਰਾ ਗਾਂਧੀ ਮੁਰਦਾਬਾਦ ਹੈ, ਜਦੋਂ ਤੱਕ ਇਹਨਾਂ ਸਾਹਾਂ 'ਚ ਸਾਹ ਹੈ ਉਦੋਂ ਤੱਕ ਇੰਦਰਾ ਗਾਂਧੀ ਮੁਰਦਾਬਾਦ ਹੀ ਰਹੂ।
ਜੀ। ਜੀ। ਜੀ।
ਅੱਜ ਕਹਿਣਗੇ ਕਈ ਲੋਕ, ਅੱਜ ਕਹਿਣਗੇ ਕਾਂਗਰਸ 'ਚ ਹੈ ਨਹੀਂ ਤਾਂ ਕਹਿੰਦਾ ਹੋਊਗਾ। ਮੇਰੀ ਪੁਰਾਣੀ ਮੈਂ ਰਿਕਾਰਡ ਚੱਕ ਕੇ ਵੀਡੀਓ ਤੁਹਾਨੂੰ ਦਿਖਾ ਸਕਦਾ।
ਹੂੰ।
ਉਹਨੂੰ ਮਾਂ ਕਹਿਣਾ ਜਿਹਨੇ ਸਾਡੇ ਦਰਬਾਰ ਸਾਹਿਬ ਤੇ ਹਮਲਾ ਕੀਤਾ ਹੈ, ਉਹਨੂੰ ਮਾਂ ਕਹਿਣਾ, ਉਹ ਮਾਂ ਹੋ ਸਕਦੀ ਕਿਸੇ ਦੀ?
ਹੂੰ।
ਉਹਨੂੰ ਤਾਂ ਉਹਦੇ ਪੁੱਤਾਂ ਨੂੰ ਨਹੀਂ ਮਾਂ ਕਹਿਣਾ ਚਾਹੀਦਾ ਕਿ ਗੁਰੂ ਘਰ ਦੇ ਉੱਤੇ ਹਮਲਾ ਕਰਨਾ, ਗੁਰੂ ਦਰਬਾਰ ਤੇ ਹਮਲਾ ਕਰਨਾ। ਔਰ ਇਹ ਉੱਥੇ ਖੜ ਕੇ ਉਹਦੇ ਉਹਨੂੰ ਕਲੀਨ ਚਿੱਟ ਦੇ ਰਿਹਾ ਵੀ ਜਦੋਂ ਉੱਨੀ ਸੌ ਚੁਰਾਸੀ ਚ ਸਿੱਖਾਂ ਦਾ ਕਤਲੇਆਮ ਹੋ ਰਿਹਾ ਸੀ, ਉਦੋਂ ਤਾਂ ਤੇਰੀ ਉਮਰ ਹੀ ਪੰਜ ਛੇ ਸਾਲ ਹੋਣੀ ਕਾਕਾ, ਤੂੰ ਕਿਹੜੇ ਵੇਲੇ ਕਮਲਨਾਥ ਨੂੰ ਕਲੀਨ ਚਿੱਟ ਦੇਣ ਵਾਲਾ ਕੌਣ ਆ? ਤੂੰ ਕਹਿੰਦਾ ਜੀ ਕਮਲਨਾਥ ਨੇ ਕੋਈ ਗੁਨਾਹ ਨਹੀਂ ਕੀਤਾ।
ਜੀ।
ਜੇ ਗੁਨਾਹ ਨਹੀਂ ਕੀਤਾ ਤਾਂ ਦੇਖੋ ਬਣਿਆ ਹੋਇਆ ਮੁੱਖ ਮੰਤਰੀ ਕਾਂਗਰਸ ਨੇ ਮੁੱਖ ਮੰਤਰੀ ਬਣਾਇਆ ਤੇ ਕਿੰਨੇ ਦਿਨਾਂ ਬਾਅਦ ਲਾਤਾ ਭਾਜਪਾ ਨੇ। ਦੇਖਿਆ ਨਾ, ਇਹ ਇਹ ਰੱਬ ਦਾ ਇਨਸਾਫ ਨਹੀਂ ਹੋਰ ਕੀ ਆ? ਇਹ ਇਨਸਾਫ ਨਾ ਰੱਬ ਦਾ, ਇੱਥੋਂ ਪਤਾ ਲੱਗਦਾ ਨਾ ਕਿ ਕਿੱਡਾ ਵੱਡਾ ਗੁਨਾਹ ਕੀਤਾ ਸਿੱਖਾਂ ਦੇ ਖੂਨ ਨਾਲ ਹੱਥ ਰੰਗੇ ਜਿਨ੍ਹਾਂ ਨੇ, ਤੇ ਇਹ ਉਹਨਾਂ ਦੀਆਂ ਸਿਫਤਾਂ ਕਰਦਾ ਤੇ ਫਿਰ ਸਿੱਖ ਕਿਵੇਂ ਬਰਦਾਸ਼ਤ ਕਰਨਗੇ?
ਜੀ। ਜੀ।
ਔਰ ਸਿੱਖਾਂ ਦੇ ਘਰੇ ਪੈਦਾ ਹੋ ਕੇ ਮੈਂ ਬਹੁਤ ਸਾਰੇ ਐਸੇ ਮੇਰੇ ਦੋਸਤ ਨੇ ਪੰਡਤਾਂ ਦੇ ਘਰਾਂ 'ਚ ਜੰਮੇ ਆ ਤੇ ਮੇਰੇ ਨਾਲ ਦਰਬਾਰ ਸਾਹਿਬ ਜਾਂਦੇ ਨੇ, ਮੈਂ ਉਹਨਾਂ ਨਾਲ ਮੰਦਿਰ ਜਾਂਦਾ।
ਜੀ। ਜੀ।
ਬਹੁਤ ਸਾਰੇ ਮੇਰੇ ਮੁਸਲਮਾਨ ਦੋਸਤ ਨੇ, ਉਹ ਮੇਰੇ ਘਰੇ ਬੈਠ ਕੇ ਵੀ ਨਮਾਜ਼ਾਂ ਪੜ੍ਹਦੇ ਨੇ, ਮੇਰਾ ਉਹਨਾਂ ਨਾਲ ਜਰਾਨੇ ਆ, ਦੋਸਤਾਨੇ ਆ।
ਜੀ। ਜੀ।
ਕਦੇ ਅਸੀਂ ਕਿਸੇ ਨੂੰ ਨਫ਼ਰਤ ਨਹੀਂ ਕੀਤੀ, ਕਦੇ ਕਿਸੇ ਨੂੰ ਅਸੀਂ ਮਾੜਾ ਨਹੀਂ ਕਿਹਾ, ਕਦੇ ਸੋਚਿਆ ਹੀ ਨਹੀਂ ਕੋਈ ਹਿੰਦੂ ਆ ਕੋਈ ਸਿੱਖ ਆ। ਤੇ ਇਹ ਬੰਦਾ ਸਿੱਖਾਂ ਦੇ ਘਰੇ ਪੈਦਾ ਹੋ ਕੇ ਹੀ ਸਿੱਖਾਂ ਦੇ ਖਿਲਾਫ ਬੋਲੀ ਜਾਂਦਾ।
ਜੀ।
ਇੰਦਰਾ ਗਾਂਧੀ ਨੂੰ ਮਾਂ ਕਹੀ ਜਾਂਦਾ, ਕਮਲਨਾਥ ਨੂੰ ਬਾਪੂ ਬਣਾਈ ਫਿਰਦਾ ਉਹਦਾ।
ਜੀ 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 ਸਰ, ਅੰਮ੍ਰਿਤਾ ਵੜਿੰਗ ਦੇ ਵੱਲੋਂ ਵੀ ਬੀਤੇ ਦਿਨੀ ਬਿਆਨ ਆਂਦਾ ਹੈ ਕਿ ਉਹ ਜਿਹੜਾ ਕਾਂਗਰਸ ਦੇ ਪੰਜੇ ਦਾ ਉਹਨਾਂ ਦੇ ਨਾਲ ਟਿੱਪਣੀ ਕਰਦੇ ਨੇ ਗੁਰੂ ਨਾਨਕ ਦੇਵ ਜੀ ਦੇ ਨਾਲ, ਮਤਲਬ ਕੀ ਦੇਖਦੇ ਹੋ ਇਹਦੇ ਤੇ?
ਹੁਣ ਦੇਖੋ, ਤੁਸੀਂ ਪਰਿਵਾਰ ਵਿੱਚ ਬੈਠਦੇ ਹੋ, ਇੱਕ ਖੁਰਾਕ ਹੁੰਦੀ ਹੈ ਸਰੀਰ ਨੂੰ ਦੇਣ ਵਾਲੀ ਵੀ ਸਰੀਰ ਤਕੜਾ ਰਹਿੰਦਾ, ਚੰਗੀ ਖੁਰਾਕ ਹੁੰਦੀ ਹੈ।
ਜੀ।
ਇੱਕ ਖੁਰਾਕ ਹੁੰਦੀ ਹੈ ਇਹਨੂੰ ਮਾਇੰਡ ਨੂੰ, ਸੋਚ ਨੂੰ ਦੇਣ ਵਾਲੀ।
ਜੀ।
ਤੁਸੀਂ ਸੋਚ ਨੂੰ ਕੀ ਦਿੰਦੇ ਹੋ, ਉਹਦੇ ਨਾਲ ਤੁਹਾਡਾ ਦਿਮਾਗ ਤੰਦਰੁਸਤ, ਸੋਚ ਤੰਦਰੁਸਤ ਬਣਦੀ ਹੈ, ਸੋਚ ਹੈਲਦੀ ਹੁੰਦੀ ਹੈ। ਹੁਣ ਤੁਸੀਂ ਜਦੋਂ ਪਰਿਵਾਰ ਵਿੱਚ ਬੈਠਦੇ ਹੋ, ਹੈ ਤਾਂ ਦੋਨੇ ਪਤੀ ਪਤਨੀ ਨਾ, ਤੁਸੀਂ ਪਰਿਵਾਰ ਵਿੱਚ ਬੈਠ ਕੇ ਦਿਮਾਗ ਨੂੰ ਚੰਗੇ ਵਿਚਾਰ ਥੋੜ੍ਹੀ ਦਿੰਦੇ ਹੋ, ਛੋਟਾ ਵਿਚਾਰ ਹੀ ਦਿੰਦੇ ਹੋ ਨਾ।
ਜੀ।
ਮਤਲਬ ਫੇਮਸ ਹੋਣ ਲਈ ਛੋਟੀਆਂ ਛੋਟੀਆਂ ਗੱਲਾਂ ਕਰਨੀਆਂ। ਤੁਸੀਂ ਪੰਜੇ ਨੂੰ, ਪੰਜੇ ਦੀ ਤੁਲਨਾ ਗੁਰੂ ਨਾਨਕ ਸਾਹਿਬ ਦੇ ਪੰਜੇ ਨਾਲ ਕਰਦੇ। ਗੁਰੂ ਨਾਨਕ ਸਾਹਿਬ ਦਾ ਪੰਜਾ ਰਹਿਮਤਾਂ ਵੰਡਦਾ ਹੈ। ਗੁਰੂ ਨਾਨਕ ਸਾਹਿਬ ਦੇ ਪੰਜੇ ਨੇ ਸੱਜਣ ਠੱਗ, ਕੌਡੇ ਰਾਖਸ਼, ਵਲੀ ਕੰਧਾਰੀ ਵਰਗਿਆਂ ਨੂੰ ਸਿੱਧੇ ਰਸਤੇ ਤੋਰਿਆ, ਐਡੇ ਐਡੇ ਜਿਹੜੇ ਸਮਾਜ ਦੇ ਸਭ ਤੋਂ ਬੁਰੇ ਬੰਦੇ ਸੀ।
ਜੀ।
ਤੇ ਤੁਸੀਂ ਜਿਹੜੇ ਪੰਜੇ ਦੀ ਗੱਲ ਕਰਦੇ ਹੋ ਨਾ, ਉਹ ਪੰਜੇ ਨੇ ਬੱਸਾਂ ਦੀਆਂ ਬਾਡੀਆਂ 'ਚੋਂ ਪੈਸੇ ਖਾਧੇ ਆ। ਉਸ ਪੰਜੇ ਨੇ ਕਰਨ ਕਟਾਰੀਆ ਸਮੇਤ ਉਹਦੇ ਪਰਿਵਾਰ ਨੂੰ ਖੁਦਕੁਸ਼ੀ ਕਰਨ ਲਈ ਮਜਬੂਰ ਕੀਤਾ। ਫੁੱਲਾਂ ਵਰਗੇ ਤਿੰਨ ਤੇ ਸੱਤ ਸਾਲ ਦੇ ਬੱਚਿਆਂ ਨੂੰ ਕੋਈ ਗੋਲੀ ਮਾਰਦਾ? ਜ਼ਿੰਦਗੀ ਉਹਨਾਂ ਦੀ ਬਣਾਉਣ ਵਾਸਤੇ ਬੰਦਾ ਸਾਰੀ ਜ਼ਿੰਦਗੀ ਸੰਘਰਸ਼ ਕਰਦਾ ਕਿ ਮੈਂ ਆਪਣੇ ਬੱਚਿਆਂ ਦਾ ਜੀਵਨ ਬਣਾਵਾਂ, ਤੇ ਤੁਸੀਂ ਉਹ ਬੱਚੇ ਮਰਵਾਤੇ।
ਜੀ। ਜੀ।
ਬੱਚਿਆਂ ਦੇ ਕਾਤਲ ਤੁਸੀਂ ਪਤੀ ਪਤਨੀ ਹੋ। ਤੁਹਾਡਾ ਭਰਾ ਏ, ਬੀਬੀ ਦਾ ਭਰਾ ਹੈ ਨਾ ਜਿਹੜਾ, ਉਹਦੇ ਤੇ ਦੋਸ਼ ਲੱਗੇ ਸੀ ਇਹ। ਤੇ ਬੀਬੀ ਕਦੇ ਇਹਦੇ ਬਾਰੇ ਬੋਲੀ ਆ? ਕਦੇ ਉਹਨਾਂ ਬੱਚਿਆਂ ਦੇ ਘਰੇ ਜਾ ਕੇ ਹਾਲ ਚਾਲ ਪੁੱਛਿਆ ਹੈ ਉਹਨਾਂ ਉਹਦੀ ਮਾਂ ਦਾ ਹਾਲ, ਉਹਨਾਂ ਬੱਚਿਆਂ ਦੀ ਮਾਂ ਦਾ, ਕਿ ਤੇਰੇ ਬੱਚੇ ਮਰ ਗਏ? ਇਹਨਾਂ ਨੇ ਤਾਂ ਯਾਰ ਮਤਲਬ ਇਹ ਜਿਹੜੀ ਮੈਂ ਜਿਹੜੀ ਗੱਲ ਕਰ ਰਿਹਾ ਸੀ ਨਾ, ਬੈਠ ਕੇ ਜਦੋਂ ਆਪਾਂ ਪਰਿਵਾਰ 'ਚ ਬਹਿੰਦੇ ਹਾਂ, ਆਪਾਂ ਕਿਹੋ ਜਿਹੀਆਂ ਚਰਚਾਵਾਂ ਕਰਦੇ ਹਾਂ, ਕਿਹੋ ਜਿਹੀ ਗੱਲਾਂ ਕਰਦੇ ਹਾਂ। ਉਹ ਦੇਖੋ ਤੁਸੀਂ, ਲੋਕਾਂ ਨੇ ਸਿੱਧੂ ਮੂਸੇਵਾਲੇ ਦੇ ਘਰ ਗਿਆ, ਸਿੱਧੂ ਮੂਸੇਵਾਲੇ ਦੇ ਭਰਾ ਦਾ ਜਨਮ ਹੋਇਆ ਨਾ, ਤੇ ਲੋਕਾਂ ਦੇ ਕਮੈਂਟ ਪੜ੍ਹਨ ਵਾਲੇ ਸੀ ਥੱਲੇ, ਉਹ ਕਹਿੰਦੇ ਦੇਖਿਓ ਇਹਦਾ ਪਰਛਾਵਾਂ ਨਾ ਪੈਣ ਦਿਓ ਇਹਦੇ ਤੇ।
ਜੀ। ਜੀ।
ਕਾਂਗਰਸ ਦੇ ਪ੍ਰਧਾਨ ਦਾ, ਰਾਜੇ ਵੜਿੰਗ ਦਾ ਪਰਛਾਵਾਂ ਪੈਣ ਤੋਂ ਲੋਕ ਡਰਦੇ। ਇਹ ਕਿੱਡੀ ਵੱਡੀ ਲਾਹਨਤ ਹੈ ਇਹਦੇ ਵਾਸਤੇ ਕਿ ਆਮ ਲੋਕ ਇਹ ਗੱਲ ਕਰਦੇ ਵੀ ਸਿੱਧੂ ਮੂਸੇਵਾਲੇ ਦੇ ਪਰਿਵਾਰ ਤੇ ਇਹਦਾ ਪਰਛਾਵਾਂ ਨਾ ਪੈ ਜਾਏ, ਕਿਉਂਕਿ ਦੁੱਖਾਂ ਤਕਲੀਫਾਂ ਦਾ ਪਹਾੜ ਜੇ ਉਹਨਾਂ ਤੇ ਟੁੱਟਿਆ ਸੀ ਨਾ, ਤਾਂ ਇਹਦੀ ਵਜ੍ਹਾ ਨਾਲ ਟੁੱਟਿਆ ਸੀ ਉਹ।
ਜੀ। ਜੀ। ਜੀ।
ਉਹਦਾ ਇਨਸਾਫ ਨਹੀਂ ਮਿਲਿਆ ਤਾਂ ਇੱਕ ਪ੍ਰਧਾਨ ਕਾਂਗਰਸ ਦਾ ਇਹਦੀ ਵਜ੍ਹਾ ਨਾਲ ਨਹੀਂ ਮਿਲਿਆ।
ਜੀ ਜੀ ਤੇ ਹੁਣ ਰਵਨੀਤ ਬਿੱਟੂ ਨੂੰ ਕੀ ਕਹਿਣਾ ਚਾਹੋਗੇ ਕਿ ਇੱਕਦਮ ਜਦੋਂ ਝਟਕਾ ਦਿੱਤਾ ਜਾਂਦਾ ਰਵਨੀਤ ਬਿੱਲੋ ਬਿੱਟੂ ਵੱਲੋਂ, ਕਾਂਗਰਸ ਨੂੰ ਛੱਡ ਭਾਜਪਾ ਦੇ ਵਿੱਚ ਸ਼ਾਮਲ ਹੁੰਦੇ ਨੇ, ਤੇ ਅੱਜ
ਮੈਂ ਤਾਂ ਉਹੀ ਕਹਿਣਾ ਜੀ, ਦੇਖੋ ਇਹ ਲੋਕ ਕੁਰਸੀਆਂ ਦੇ ਭੁੱਖੇ ਨੇ। ਕੁਰਸੀ ਦੀ ਭੁੱਖ ਬੰਦੇ ਨੂੰ ਜਮੇ ਖਤਮ ਕਰ ਦਿੰਦੀ ਹੈ। ਦੇਖੋ, ਕੁਰਸੀ ਦੀ ਜਿਹੜੀ ਸਦੀਵੀ ਨਹੀਂ ਰਹਿਣੀ, ਮੈਂ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ, ਸਦੀਵੀ ਚੀਜ਼ ਰਹਿਣ ਵਾਲੀ ਹੈ ਤੁਹਾਡਾ ਕਿਰਦਾਰ।
ਜੀ।
ਅੱਜ ਕਿਰਦਾਰ ਦੀ ਗੱਲ ਕਰਦੇ ਹਾਂ, ਬਾਬਾ ਜਰਨੈਲ ਹਰੀ ਸਿੰਘ ਨਲੂਆ। ਤੁਸੀਂ ਦੇਖੋ, ਅਫਗਾਨਿਸਤਾਨ ਦੇ ਉੱਤੇ ਇੰਗਲੈਂਡ ਵਾਲੇ ਗੋਰਿਆਂ ਨੇ, ਇੰਗਲੈਂਡ ਉਸ ਵੇਲੇ, ਅੱਜ ਤਾਂ ਚਲੋ ਸਾਰਿਆਂ ਕੋਲੇ ਵੱਡੇ ਵੱਡੇ ਹਥਿਆਰ ਆ, ਸਭ ਤੋਂ ਪਹਿਲਾਂ ਹਥਿਆਰ ਉਹਨਾਂ ਕੋਲੇ ਵਧੀਆ ਆਏ ਸੀਗੇ।
ਜੀ।
ਉਹਨਾਂ ਨੇ ਹਰੇਕ ਮੁਲਕ ਤੇ ਕਬਜ਼ਾ ਕੀਤਾ, ਸਾਡੇ ਤੇ ਵੀ ਕੀਤਾ ਸੀ। ਅਫਗਾਨੀਆਂ ਨੇ ਉਹ ਵੀ ਭਜਾਤੇ।
ਜੀ।
ਰਸ਼ੀਆ ਦਾ ਬਾਰਡਰ ਵੀ ਲੱਗਦਾ ਨਾਲ, ਤੇ ਰਸ਼ੀਆ ਆਪਣੇ ਆਪ ਨੂੰ ਵੱਡੀ ਪਾਵਰ ਮੰਨਦਾ ਹੈ, ਅਮਰੀਕਾ ਦੇ ਬਰਾਬਰ ਦੀ ਤਾਕਤ ਮੰਨਦਾ। ਰਸ਼ੀਆ ਵਾਲਿਆਂ ਦੀ ਝੋਲ ਚੁਕਾਈ ਉਹਨਾਂ ਨੇ।
ਜੀ।
ਫਿਰ ਉਹਨਾਂ ਨੇ ਅਮਰੀਕਾ ਵਾਲੇ ਜਹਾਜ਼ ਛੱਡ ਛੱਡ ਭੱਜੇ, ਪੈਸਾ ਛੱਡ ਕੇ, ਡਾਲਰ ਛੱਡ ਕੇ ਭੱਜੇ, ਹਥਿਆਰ ਛੱਡ ਕੇ ਭੱਜੇ, ਉਹ ਵੀ ਭਜਾਤੇ।
ਜੀ।
ਉਹ ਵੱਡੇ ਵੱਡੇ ਹਥਿਆਰਾਂ ਦੀ ਗੱਲ ਸੀ, ਪਰ ਬਾਬੇ ਹਰੀ ਸਿੰਘ ਨਲੂਏ ਨੇ, ਸਾਡੇ ਜਰਨੈਲ ਨੇ ਖੈਬਰ ਦਰੇ ਦੇ ਉੱਤੇ ਕੇਸਰੀ ਨਿਸ਼ਾਨ ਝੁਲਾਇਆ।
ਜੀ।
ਕਿਉਂ? ਕਿਉਂਕਿ ਕਿਰਦਾਰ ਸੀ। ਉਹ ਕਿਰਦਾਰ ਹੈ ਨਹੀਂ ਨਾ ਲੀਡਰਾਂ ਦਾ।
ਜੀ।
ਕੁਰਸੀ ਪਿੱਛੇ, ਛੋਟੇ ਛੋਟੇ ਅਹੁਦਿਆਂ ਰੁਤਬਿਆਂ ਪਿੱਛੇ, ਜਿਹੜੇ ਸਦੀਵੀ ਨਹੀਂ ਰਹਿਣੇ, ਆਪਦੇ ਸਿਧਾਂਤ ਛਿੱਕੇ ਟੰਗੀ ਜਾਂਦੇ ਆ। ਇਹੀ ਹਾਲ ਬਾਦਲਾਂ ਦਾ ਰਿਹਾ ਨਾ। ਬਾਦਲ ਵੀ ਤਾਂ ਹੀ ਖਤਮ ਹੋਏ ਆ ਨਾ, ਜੇ ਉਹਨਾਂ ਨੇ ਸਿਧਾਂਤਾਂ ਨੂੰ ਛਿੱਕੇ ਤੇ ਟੰਗਿਆ। ਮੰਤਰੀ ਪੁਣਾ ਹੰਢਾਉਣ ਦੀ ਗੱਲ ਸੀ, ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ ਲੈਣ ਦੀ ਗੱਲ ਹੀ ਨਹੀਂ ਕੀਤੀ। ਔਰ ਮੈਂ ਇਹ ਗੱਲ ਕਹਿਣੀ ਚਾਹੂੰਗਾ ਕਿ ਇਹ ਦੋਨੇ ਬੰਦੇ ਜਿਹੜੇ ਚੋਣ ਲੜ ਰਹੇ, ਇੱਕ ਭਾਜਪਾ ਵੱਲੋਂ, ਇੱਕ ਕਾਂਗਰਸ ਵੱਲੋਂ, ਦੋਨੇ ਤਿੰਨ ਤਿੰਨ ਵਾਰ ਜੇਤੂ ਆ।
ਜੀ।
ਇੱਕ ਤਿੰਨ ਵਾਰ ਐਮਐਲਏ ਬਣਿਆ, ਇੱਕ ਤਿੰਨ ਵਾਰ ਐਮਪੀ ਬਣਿਆ।
ਜੀ।
ਲੋਕ ਇਹਨਾਂ ਤੋਂ ਪੁੱਛਣ ਵੀ ਤੁਸੀਂ ਤਿੰਨ ਤਿੰਨ ਵਾਰ ਚੁਣ ਕੇ ਗਏ ਆ, ਤੂੰ ਪਾਰਲੀਮੈਂਟ ਗਿਆ ਤਿੰਨ ਵਾਰ, ਤੂੰ ਵਿਧਾਨ ਸਭਾ ਗਿਆ, ਤੂੰ ਇੱਕ ਕੰਮ ਐਸਾ ਗਿਣਾ ਵੀ ਜਿਹਦੇ ਕਰਕੇ ਹੁਣ ਤੁਹਾਨੂੰ ਅਸੀਂ ਫੇਰ ਵੋਟਾਂ ਪਾਈਏ।
ਜੀ। ਜੀ।
ਅਸੀਂ ਜਿਹੜੇ ਬਿਨਾਂ ਅਹੁਦੇ ਰੁਤਬੇ ਤੋਂ, ਬਿਨਾਂ ਕਿਸੇ ਪਲੇਟਫਾਰਮ ਤੋਂ ਲੋਕਾਂ ਦੀ ਲੜਾਈ ਲੜਦੇ ਰਹੇ ਹਾਂ, ਨਿਰੰਤਰ ਅੱਗੇ ਵੀ ਲੜਾਂਗੇ। ਤੇ ਜੇ ਸਾਡੇ ਵਰਗਿਆਂ ਨੂੰ ਕਿਤੇ ਨਿਮਾਣਿਆਂ ਨਿਤਾਣਿਆਂ ਨੂੰ ਪਾਰਲੀਮੈਂਟ 'ਚ ਜਾਣ ਦਾ ਮੌਕਾ ਮਿਲਦਾ ਹੈ, ਤੇ ਅਸੀਂ ਦੱਸਾਂਗੇ ਪਾਰਲੀਮੈਂਟ ਮੈਂਬਰ ਕੀ ਹੁੰਦਾ।
ਲੱਗਦਾ ਕਿ ਲੋਕ ਪਾਰਟੀਆਂ ਨੂੰ ਛੱਡ ਕੇ ਇੱਕ ਆਜ਼ਾਦ ਉਮੀਦਵਾਰ ਨੂੰ ਹਨਾ ਤੁਹਾਨੂੰ ਵੋਟ ਪਾਣਗੇ?
ਬਿਲਕੁਲ ਪਾਉਣਗੇ, ਲੋਕਾਂ ਦਾ ਪਿਆਰ ਹੀ ਇੰਨਾ ਮਿਲ ਰਿਹਾ। ਤੁਸੀਂ ਆਪ ਤੁਹਾਡੀ ਇੰਟਰਵਿਊ ਚੱਲਣੀ ਹੈ ਨਾ, ਤੁਸੀਂ ਦੇਖ ਲਓ, ਥੱਲੇ ਪੜ੍ਹ ਲਿਓ। ਮੈਂ ਤਾਂ ਪੜ੍ਹਦਾ ਨਹੀਂ, ਮੈਨੂੰ ਤਾਂ ਲੋਕ ਦੱਸਦੇ, ਮੇਰੇ ਕੋਲ ਤਾਂ ਸਮਾਂ ਹੀ ਨਹੀਂ ਕਮੈਂਟ ਪੜ੍ਹਨ ਦਾ। ਤੁਸੀਂ ਪੜ੍ਹ ਲਿਓ, ਤੁਸੀਂ ਦੇਖ ਲਿਓ ਕਿ ਲੋਕ ਕੀ ਸੰਕੇਤ ਦੇ ਰਹੇ ਆ, ਕੀ ਸੁਨੇਹਾ ਦੇ ਰਹੇ ਆ।
ਜੀ।
ਲੋਕ ਅੱਕ ਚੁੱਕੇ ਆ ਨਾ, ਕਿਉਂਕਿ ਹਰੇਕ ਸਿਆਸੀ ਜਮਾਤ ਸਿਧਾਂਤਾਂ ਤੋਂ ਥਿੜਕ ਚੁੱਕੀ ਆ।
ਜੀ। ਜੀ।
ਉਹ ਚੀਜ਼, ਉਹ ਮੁੱਦੇ ਜਿਉਂ ਦੀ ਤਿਉਂ ਮੂੰਹ ਅੱਡੀ ਖੜੇ ਆ। ਤੁਸੀਂ ਦੇਖੋ, ਗੁਰੂ ਸਾਹਿਬ ਦੀ ਬੇਅਦਬੀ ਦੀ ਗੱਲ ਸੀ, ਦੋ ਹਜ਼ਾਰ ਪੰਦਰਾਂ ਚ ਹੋਈ ਆ ਨਾ, ਅੱਜ ਨੌ ਸਾਲ ਹੋ ਗਏ ਆ ਨਾ, ਇਨਸਾਫ ਤਾਂ ਨਹੀਂ ਨਾ ਮਿਲਿਆ।
ਜੀ।
ਨਸ਼ੇ ਦੀ ਗੱਲ ਸੀ, ਦੋ ਹਜ਼ਾਰ ਸੱਤ ਤੋਂ ਜਦੋਂ ਦਾ ਅਕਾਲੀ ਦਲ ਆਇਆ, ਚਿੱਟਾ ਆਇਆ ਨਾ, ਅੱਜ ਤੱਕ ਉਵੇਂ ਚੱਲ ਰਿਹਾ ਨਾ। ਭਗਵੰਤ ਮਾਨ ਵੀ ਕਹਿੰਦਾ ਇਹ ਬੰਦ ਕਰ ਦੋ। ਮਸਲੇ ਤਾਂ ਜਿਉਂ ਦੀ ਤਿਉਂ ਆ। ਰੁਜ਼ਗਾਰ ਦੀ ਗੱਲ ਆ, ਸਭ ਤੋਂ ਵੱਧ ਜਿਹੜਾ ਵੱਡਾ ਮਸਲਾ ਹੈ ਸਾਡਾ, ਇਹ ਰੁਜ਼ਗਾਰ ਦਾ ਹੈ, ਨੌਕਰੀਆਂ ਦਾ ਹੈ। ਸਾਡੇ ਉਹ ਬੱਚੇ, ਅਸੀਂ ਦੇਖੋ ਦੁਖਦਾਈ ਵੀ ਹੈ ਪਹਿਲੂ, ਤੇ ਅਸੀਂ ਉਹ ਬੱਚਿਆਂ ਨੂੰ ਜਿਹੜੀ ਬਾਰਾਂ ਪਲੱਸ ਟੂ ਕਰਕੇ ਬੱਚਾ, ਸਾਡੀ ਧੀ ਨੂੰ ਅਸੀਂ ਇਕੱਲੀ ਨੂੰ ਬੇਗਾਨੇ ਨਾਲ ਦੇ ਘਰ ਵੀ ਨਹੀਂ ਜਾਣ ਦਿੰਦੇ ਕਿ ਇੰਨੇ ਸੈਂਸਟਿਵ ਬੱਚੇ ਹੁੰਦੇ ਆ, ਇੰਨੇ ਛੋਟੇ ਹੁੰਦੇ, ਕੋਈ ਗੁੰਮਰਾਹ ਨਾ ਕਰ ਲਏ ਬੱਚਿਆਂ ਨੂੰ, ਵਰਗਲਾ ਨਾ ਲਵੇ।
ਜੀ। ਜੀ। ਜੀ।
ਤੇ ਉਹ ਮਾਪੇ ਬਾਹਰਲੇ ਮੁਲਕਾਂ 'ਚ ਭੇਜੀ ਜਾਂਦੇ ਆਪਣੇ ਬੱਚਿਆਂ ਨੂੰ। ਕੀ ਕਾਰਨ ਆ? ਕੌਣ ਜ਼ਿੰਮੇਵਾਰ ਆ? ਉਹ ਕਿੰਨਾ ਲੋਕਾਂ ਨੇ ਸੱਤਾ ਭੋਗੀ ਆ, ਕਿੰਨਾ ਲੋਕਾਂ ਨੇ ਰਾਜ ਕੀਤਾ ਹੈ, ਕਿੰਨਾ ਲੋਕਾਂ ਨੇ ਯੋਜਨਾਵਾਂ ਬਣਾਉਣੀਆਂ ਸੀ, ਕਿੰਨਾ ਨੇ ਰੁਜ਼ਗਾਰ ਦੇਣਾ ਸੀ। ਦੋ ਕਰੋੜ ਨੌਕਰੀ ਦੇਣ ਦਾ ਵਾਅਦਾ ਮੋਦੀ ਨੇ ਕੀਤਾ ਸੀ। ਬਿੱਟੂ ਜੀ ਬੋਲੋ, ਦਿੱਤੀਆਂ ਦੋ ਕਰੋੜ ਨੌਕਰੀਆਂ? ਤਾਂ ਰਲੇ ਉੱਧਰ।
ਸਿਰਫ ਵੋਟਾਂ ਤੇ ਆਉਣ ਲਈ ਕਿ ਐਤਕੀਂ ਖੌਰੇ ਰਾਮ ਮੰਦਿਰ ਦੇ ਨਾਂ ਤੇ ਵੋਟਾਂ ਪੈ ਜਾਣਗੀਆਂ ਤਾਂ ਅਸੀਂ ਉੱਧਰ ਰਲ ਜਾਂਦੇ ਹਾਂ।
ਜੀ।
ਇਹ ਧਰਮ ਦੇ ਪੱਤੇ ਪੰਜਾਬ 'ਚ ਨਹੀਂ ਚੱਲਣੇ, ਫਿਰਕੂ ਪੱਤੇ ਪੰਜਾਬ 'ਚ ਨਹੀਂ ਚੱਲਣੇ। ਪੰਜਾਬ ਦੇ ਲੋਕ ਪੜ੍ਹੇ ਲਿਖੇ ਨੇ ਤੇ ਪੰਜਾਬ ਨੂੰ ਕਦੇ ਵੀ ਧਰਮ ਦੇ ਨਾਂ ਤੇ ਵੰਡਿਆ ਨਹੀਂ ਜਾ ਸਕਦਾ।
ਜੀ ਜੀ, ਧੰਨਵਾਦ ਸਰ। ਸੋ ਇਸ ਸਾਡੇ ਨਾਲ ਕਮਲਜੀਤ ਬਰਾੜ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਤੇ ਆਉਣ ਵਾਲੀਆਂ ਲੋਕ ਸਭਾ ਦਾ ਚੋਣਾਂ ਦੇ ਨਤੀਜੇ ਦੱਸਣਗੇ ਕਿ ਕਿਹੜੀ ਪਾਰਟੀ ਨੂੰ ਲੋਕ ਨੇ ਜਿਹੜੇ ਪਿਆਰ ਕਰ ਰਹੇ ਨੇ ਤੇ ਕੀ ਸਿੱਟੇ ਆ ਜਿਹੜੇ ਕਿ ਉਸ ਨਤੀਜੇ ਦੇ ਨਿਕਲਣਗੇ।